ਓਏ ਚੱਲ ਮੇਰੇ ਭਾਈ, ਆ ਜਾ ਚੱਲੀਏ, ਅੱਜ ਰੈਲੀ ਆ, ਰੇਲ ਰੋਕੋ ਰੈਲੀ। ਗੱਡੀ ਦੀ ਲੀਹ ਤੇ ਧਰਨਾ, ਪ੍ਰਧਾਨ ਸਾਹਿਬ ਦਾ ਫੋਨ ਆਇਆ ਸੀ, ਕਹਿੰਦੇ ਸੁੱਖੇ ਨੂੰ ਨਾਲ ਲੈ ਕੇ ਆਈਂ, ਚੱਲ ਚੱਲੀਏ, ਮੋਦੀ ਦੇ ਨੱਕ 'ਚ ਦਮ ਕਰ ਦਿਆਂਗੇ। ਓਏ ਮੋਦੀ ਦੇ ਨੱਕ 'ਚ ਤਾਂ ਦਮ ਪਤਾ ਨਹੀਂ ਕਦੋਂ ਹੋਊ, ਮੇਰੇ ਪਤੰਦਰਾ ਪਹਿਲਾਂ ਹੀ ਨੱਕ 'ਚ ਦਮ ਹੋਇਆ ਪਿਆ, ਨਜ਼ਲਾ ਜ਼ੁਕਾਮ ਖੰਘ ਲੱਗੀ ਪਈ ਆ ਯਾਰ।
ਵੀਰ ਜੀ, ਇਹਨਾਂ ਤੋਂ ਨਹੀਂ ਜਾਇਆ ਜਾਣਾ, ਇਹ ਤਾਂ ਬਾਹਲੇ ਬਿਮਾਰ ਨੇ, ਇਹਨਾਂ ਨੂੰ ਤਾਂ ਬੁਖਾਰ ਕਾਂਬੇ ਵਾਲਾ ਚੜਿਆ ਪਿਆ, ਤੁਸੀਂ ਵਗ ਜਾਓ ਇਕੱਲੇ ਹੀ।
ਓ ਲੈ, ਆਏ ਨੀ ਮੈਂ ਜਾਂਦਾ। ਓ ਯਾਰ ਕਿੱਡੀ ਕੁ ਗੱਲ ਐ, ਗੋਲੀ ਲੈ ਲਾ ਮੇਰੇ ਯਾਰ ਸੁੱਖਿਆ, ਮੇਰਾ ਤਾਂ ਆਪ ਸਿਰ ਜਾ ਦੁਖਦਾ ਸੀ, ਮੈਂ ਤਾਂ ਗੋਲੀ ਲੈ ਕੇ ਆ ਗਿਆ। ਨਾ ਯਾਰ ਓਏ, ਮੈਂ ਨਹੀਂ ਜਾਣਾ, ਮੈਂ ਤਾਂ ਕੰਮ ਆਇਆ ਛੜਿਆ ਪਿਆ। ਓ ਤੂੰ ਸਿੱਧਾ ਕਹਿ ਨਾ ਵੀ ਤੈਨੂੰ ਧਰਨੇ ਤੇ ਅੱਥਰੂ ਗੈਸ ਦੇ ਗੋਲਿਆਂ ਤੋਂ ਡਰ ਲੱਗਦਾ, ਪੁਲਿਸ ਦੀਆਂ ਲਾਠੀਆਂ ਤੋਂ ਡਰ ਲੱਗਦਾ, ਉਹ ਬਹਾਨੇ ਜੇ ਬਣਾਈਏ ਨਾ ਡਰੋਕਲ ਕਿਸੇ ਥਾਂ ਦਾ।